ਤੁਸੀਂ ਵੇਖ ਰਹੇ ਹੋ Punjab news 7। ਪੁਲਿਸ ਪ੍ਰਸ਼ਾਸਨ ਮੋਰਿੰਡਾ ਵੱਲੋਂ ਸ਼ਹਿਰ ਵਿੱਚ ਫਲੈਂਗ ਮਾਰਚ ਕੀਤਾ। ਸ਼ਰਾਰਤੀ ਅਤੇ ਸਮਾਜ ਵਿਰੋਧੀ ਅਨਸਰਾਂ ਨੂੰ ਤਜਿੰਦਰਪਾਲ ਸਿੰਘ ਮੱਲ੍ਹੀ, ਡੀਐਸਪੀ ਮੋਰਿੰਡਾ ਨੇ ਸਖਤ ਤਾੜਨਾ ਕੀਤੀ। ਡੀਐਸਪੀ ਤਜਿੰਦਰਪਾਲ ਸਿੰਘ ਮੱਲ੍ਹੀ ਨੇ ਸਮਾਜ ਵਿਰੋਧੀ ਅਨਸਰਾਂ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਜਾਂ ਸਾਡਾ ਇਲਾਕਾ ਛੱਡੋ ਜਾਂ ਬੰਦੇ ਬਣੋ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਇਲਾਕੇ ਵਿੱਚ ਸਮਾਜ ਵਿਰੋਧੀ ਅਨਸਰਾਂ ਨੂੰ ਬਖਸ਼ਾਂਗੇ ਨਹੀਂ। Punjab news 7, ਰਿਪੋਰਟ ਸੋਨੀ ਸਾਗੀ।
ਕਰ ਰਹੇ ਹਾਂ ਜੀ, ਇਸ ਦੇ ਬਾਬਤ ਜਰਾ ਜਾਣਕਾਰੀ ਦੇ ਦਿਓ।
ਦੇਖੋ, ਪੰਜਾਬ ਦੇ ਵਿੱਚ ਵਾਰਦਾਤਾਂ ਬਹੁਤ ਵੱਧ ਰਹੀਆਂ ਨੇ। ਕਈ ਥਾਂ ਤੇ ਕ੍ਰਿਮੀਨਲ ਕ੍ਰਾਈਮ ਕਰ ਕਰਕੇ ਕਰੀ ਜਾ ਰਹੇ ਨੇ। ਉਹਨੂੰ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਐਸਐਸਪੀ ਸਾਹਿਬ ਸਰਦਾਰ ਕੁਲਜੀਤ ਸਿੰਘ ਰਾਣਾ ਜੀ ਦੀ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅੱਜ ਅਸੀਂ ਇਹ ਜਿਹੜਾ ਸਰਚ ਆਪਰੇਸ਼ਨ ਫਲੈਗ ਮਾਰਚ ਕਰ ਰਹੇ ਹਾਂ, ਸੋ that ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਜਾਣੂ ਹੋ ਜਾਵੇ ਵੀ ਪੁਲਿਸ ਜਿਹੜੀ ਇਹ ਸਤਰਕ ਆ ਤੇ ਸਾਡੇ ਤੇ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਵੇਗੀ ਜੇ ਕੋਈ ਮਾੜਾ ਅਨਸਰ ਜਿਹੜਾ ਕੋਈ ਕੰਮ ਕਾਰਵਾਈ ਕਰੇਗਾ।
ਤੇ ਸਰ, ਮੋਰਿੰਡਾ ਇਲਾਕੇ 'ਚ ਚੋਰੀ ਦੀਆਂ ਵਾਰਦਾਤਾਂ ਬੜੀਆਂ ਹੋ ਰਹੀਆਂ ਜੀ, ਕੀ ਕਾਰਨ ਹੈ ਜੀ?
ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਤਾਂ ਨਾਲ ਦੀ ਨਾਲ ਸਾਡੀ ਪੁਲਿਸ ਟ੍ਰੇਸ ਵੀ ਕਰ ਰਹੀ ਆ, ਤੁਹਾਨੂੰ ਇਸ ਗੱਲ ਦਾ ਵੀ ਪਤਾ ਹੋਣਾ। ਔਰ ਰਾਤ ਜਿਹੜੀ ਇੱਕ ਵਾਰਦਾਤ ਹੋਈ, ਮਾਈਨਰ ਜਿਹੀ ਛੋਟੀ ਚੋਰੀ ਆ, ਉਹਦੇ 'ਚ ਸਾਡੇ ਐਸਐਚਓ ਸਿਟੀ ਸਰਦਾਰ ਹਰਜਿੰਦਰ ਸਿੰਘ ਨੇ ਬੰਦਿਆਂ ਨੂੰ ਅਸੀਂ ਟ੍ਰੇਸ ਕਰ ਲਏ ਨੇ। ਉਹ ਅੱਜ ਅਸੀਂ ਐਫਆਈਆਰ ਲੌਂਚ ਕਰਕੇ ਉਹਨਾਂ ਦੀ ਜੋ ਵੀ ਐਜ਼ ਪਰ ਲਾ ਕਾਰਵਾਈ ਕਰਾਂਗੇ। ਕੱਲ੍ਹ ਸਦਰ ਮੋਰਿੰਡੇ ਨੇ ਵੀ ਇਹ ਜਿਹੜੀ ਇੱਕ ਇੱਦਾਂ ਵਾਰਦਾਤ ਹੋਈ ਸੀ, ਅਸੀਂ ਉਹ ਵੀ ਟ੍ਰੇਸ ਆਊਟ ਕਰ ਲਈ। ਚੋਰਾਂ ਦਾ ਕੰਮ ਆ ਦੇਖੋ ਚੋਰੀ ਕਰਨਾ ਤੇ ਪੁਲਿਸ ਦਾ ਕੰਮ ਉਹਨਾਂ ਦੀ ਪੈੜ ਨੱਪ ਕੇ ਪਿੱਛੇ ਪਿੱਛੇ ਉਹਨਾਂ ਨੂੰ ਰਾਉਂਡ ਅਪ ਕਰਨਾ।
ਕੀ ਕਹਿਣਾ ਚਾਹੁੰਦੇ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਹੈ ਜੀ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਬੰਦੇ ਦੇ ਪੁੱਤ ਬਣ ਜਾਓ, ਕਾਨੂੰਨ ਦੇ ਮੁਤਾਬਕ ਜਿਹੜਾ ਰਹੋ, ਇਹੋ ਜਿਹੀ ਮਾੜੀਆਂ ਆਦਤਾਂ ਜਿਹੜੀਆਂ ਛੱਡ ਦਿਓ ਜਾਂ ਸਾਡਾ ਇਲਾਕਾ ਬਦਲ ਜਾਓ। ਦੋ ਹੀ ਗੱਲਾਂ ਨੇ ਸਾਡੇ ਕੋਲ, ਜਾਂ ਤਾਂ ਅਸੀਂ ਕਾਨੂੰਨ ਨਾਲ ਪੂਰੀ ਕਾਰਵਾਈ ਕਰਾਂਗੇ ਤੇ ਜਾਂ ਤੋਂ ਸਾਡਾ ਇਲਾਕਾ ਛੱਡ ਜਾਣ, ਕਿਤੇ ਹੋਰ ਜਾ ਕੇ।
ਡਿਪਟੀ ਸਾਹਿਬ, ਕਿਤੇ
ਮੋਰਿੰਡਾ ਸ਼ਹਿਰ 'ਚ ਕੋਈ ਜਗ੍ਹਾ ਨਹੀਂ ਰਹਿਣ ਵਾਸਤੇ।
ਨਫਰੀ ਦਾ ਕੁਝ ਹੈਗਾ ਜੀ ਇਸ਼ੂ ਜੀ, ਜਿਹੜੀ ਤੁਹਾਡੀ ਪੁਲਿਸ ਮੁਲਾਜ਼ਮ ਦੀ ਕੋਈ ਘਾਟ ਹੋਵੇ ਜੀ ਕੋਈ ਇਲਾਕੇ ਵਾਸਤੇ ਜੀ ਕੋਈ?
ਉਹ ਤਾਂ ਦੇਖੋ ਜੀ ਹੈ ਹੀ ਆ, ਥੋੜ੍ਹੀ ਘਾਟ ਤਾਂ ਹੈ ਹੀ ਆ, ਕਿਉਂਕਿ ਪਾਪੂਲੇਸ਼ਨ ਬਹੁਤ ਵੱਧ ਗਈ ਆ। ਐਜ਼ ਪਰ ਨਾਰਮ ਜਿਹੜੀਆਂ ਪਹਿਲਾਂ ਸੀਗੀਆਂ ਡਿਟੇਲਾਂ, ਉਹਦੇ ਮੁਤਾਬਕ ਹੁਣ ਪਬਲਿਕ ਬਾਹਰੋਂ ਆ ਕੇ ਕਾਫੀ ਵਸੋਂ ਸਾਡੇ ਇੱਥੇ ਮੋਰਿੰਡੇ 'ਚ ਵੀ ਹੋ ਰਹੀ ਆ। ਫਿਰ ਪਬਲਿਕ ਕਾਫੀ ਵਧਣ ਹੋਣ ਕਾਰਨ ਸਾਡੀ ਫੋਰਸ ਜਿਹੜੀ ਹੈ ਕਾਫੀ ਘੱਟ ਆ, ਰਿਟਾਇਰਮੈਂਟਾਂ ਕਾਫੀ ਹੋ ਰਹੀਆਂ ਨੇ ਤੇ ਫੋਰਸ ਤਾਂ ਉੱਥੋਂ ਹੈੱਡਕੁਆਟਰ ਸਾਹਿਬ ਤੋਂ ਉੱਥੋਂ ਆਉਣੀ ਆ, ਡੀਜੀਪੀ ਆਫਿਸ ਤੋਂ ਮਿਲਣੀ ਸਾਨੂੰ। ਇਸ ਕਰਕੇ ਜਿੰਨੀ ਵੀ ਸਾਡੇ ਕੋਲ ਫੋਰਸ ਦੀ ਮੋਬਾਇਲਿਟੀ ਹੈਗੀ ਆ, ਅਸੀਂ ਉਸ ਮੁਤਾਬਕ ਫਿਰ ਵੀ ਆਪਣੀ ਤਨਦੇਹੀ ਨਾਲ ਉਹਨੂੰ ਵਰਕਆਊਟ ਕਰ ਰਹੇ ਹਾਂ।
ਸਰ, ਇੱਕ ਨਾ ਇੱਥੇ ਬਾਜ਼ਾਰ ਦੇ ਵਿੱਚ ਜਿਹੜੇ ਵਿਦਆਊਟ ਨੰਬਰ ਮੋਟਰਸਾਈਕਲ ਫਿਰਦੇ ਆ, ਉਹਨਾਂ ਪਰ ਕੀ ਤੁਹਾਡਾ?
ਜਿਹੜੇ ਵਿਦਆਊਟ ਨੰਬਰ ਅਸੀਂ ਡੇਲੀ ਉਹਨਾਂ ਦੇ ਚਲਾਨ ਕਰ ਰਹੇ ਹਾਂ, ਟੂ ਵਹੀਕਲ ਨਾਲ ਇੰਪਾਊਂਡ ਕਰ ਰਹੇ ਹਾਂ ਉਹਨਾਂ ਗੱਡੀਆਂ ਨੂੰ।
ਠੀਕ ਹੈ ਜੀ।